ਮੋਰਚਾ ਜਿੰਦਾਬਾਦ। ਬੇਈਮਾਨ ਸਰਕਾਰ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਬੇਈਮਾਨ ਸਰਕਾਰ ਮੁਰਦਾਬਾਦ। ਬੇਜ਼ਬਾਨ ਸਰਕਾਰ ਮੁਰਦਾਬਾਦ।
ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ।
ਵੇਖੋ, ਅ, ਸਾਡੇ ਤਾਂ ਪਹਿਲੋਂ ਵੀ ਕੋਸ਼ਿਸ਼ਾਂ ਜਾਰੀ ਰਹੀਆਂ ਨੇ ਵੀ ਇਕੱਠੇ ਹੋਈਏ, ਹਨਾ। ਸਾਡੀਆਂ ਜਿੰਨੀਆਂ ਮਰਜ਼ੀ ਬੈਠਾਂ ਕਢਾ ਕੇ ਦੇਖ ਲਓ, ਹਰ ਇੱਕ ਜਗ੍ਹਾ ਇਹੀ ਹੁੰਦਾ ਸੀ ਵੀ ਆਪਾਂ ਇਕੱਠੇ ਹੋਈਏ। ਜਿੰਨੇ ਚਿਰ ਇਕੱਠੇ ਨਹੀਂ ਹੁੰਦੇ, ਉਹ ਲੜਾਈ ਲੜੀ ਨਹੀਂ ਜਾਂਦੀ ਤੇ ਨਾ ਲੜਾਈ ਲੜ ਕੇ ਜਿੱਤੀ ਜਾਂਦੀ ਹੈ ਜੇਕਰ ਇਕੱਠੇ ਨਾ ਹੋਈਏ। ਜੇ ਦੋ ਹਜ਼ਾਰ ਵੀਹ ਵਿੱਚ ਇਕੱਠੇ ਹੋਏ ਸੀ ਤੇ ਆਪਾਂ ਕੇਂਦਰ ਦੀ ਇੱਕ ਤਾਕਤਵਰ ਸਰਕਾਰ ਨੂੰ ਵੀ ਹਰਾ ਲਿਆ ਸੀਗਾ ਤੇ ਆਪਣੀਆਂ ਮੰਗਾਂ ਉਹਨਾਂ ਤੋਂ ਮਨਾਈਆਂ, ਜਿਹੜੀਆਂ ਅਜੇ ਵੀ ਕੁਝ ਲਟਕਦੀਆਂ ਆਉਂਦੀਆਂ ਨੇ। ਤੇ ਉਹਨਾਂ ਦੀ ਲੜਾਈ ਲੜਨ ਵਾਸਤੇ ਹੁਣ ਡੱਲੇਵਾਲ ਬੈਠੇ ਆ ਭੁੱਖ ਹੜਤਾਲ ਤੇ, ਮਰਨ ਵਰਤ ਤੇ ਬੈਠੇ ਹੋਏ ਨੇ ਉਹ। ਤੇ ਅਸੀਂ ਕਈਆਂ ਦਿਨਾਂ ਦਾ ਇਹ ਚਰਚਾਵਾਂ ਚੱਲ ਰਹੀਆਂ ਸੀ, ਪਰ ਕੋਈ ਸਹਿਮਤ ਹੋ ਰਿਹਾ ਸੀ, ਕੋਈ ਨਹੀਂ ਸੀ ਹੋ ਰਿਹਾ ਸਹਿਮਤ। ਅਸੀਂ ਸੋਚਦੇ ਹਾਂ ਵੀ ਸਾਰਾ ਐਸਕੇਐਮ ਸਹਿਮਤ ਹੋ ਕੇ ਉੱਥੇ ਜਾਏ ਤਾਂ ਗੱਲ ਬਣਦੀ ਹੈ। ਉਹ ਫਿਰ ਚਲੋ ਜਿੰਨੇ ਕੁ ਸਹਿਮਤ ਹੋਏ, ਉਹਦੇ ਮੁਤਾਬਕ ਅਸੀਂ ਕੱਲ ਇਹ ਫੈਸਲਾ ਕਰਿਆ ਵੀ ਆਪਾਂ ਕੱਲ ਨੂੰ ਬਾਰਾਂ ਵਜੇ ਪਾਤੜਾਂ ਵਿੱਚ ਇਕੱਠੇ ਹੋਵਾਂਗੇ। ਤੇ ਰਕੇਸ਼ ਟਿਕੈਤ ਨਾਲ ਗੱਲ ਹੋ ਗਈ, ਲੱਖੋਵਾਲ ਨਾਲ ਗੱਲ ਹੋਈ, ਹੋਰ ਕਈਆਂ ਆਗੂਆਂ ਨਾਲ ਗੱਲ ਹੋਈ, ਉਹ ਵੀ ਸਾਰੇ ਉੱਥੇ ਪਹੁੰਚ ਰਹੇ ਨੇ ਅੱਜ। ਤੇ ਉੱਥੇ ਇਕੱਠੇ ਹੋ ਕੇ ਫਿਰ ਸਾਰੇ ਉੱਥੇ ਚੱਲਾਂਗੇ, ਆਪਣੀ ਮੀਟਿੰਗ ਵੀ ਕਰਾਂਗੇ ਐਸਕੇਐਮ ਦੀ, ਜਿਹੜੇ ਆਗੂ ਆਉਣਗੇ, ਵੀ ਆਪਾਂ ਨੂੰ ਅੱਗੇ ਕੀ ਕਰਨਾ ਚਾਹੀਦਾ ਹੈ।
ਕਿਸਾਨਾਂ ਕੇ ਮਸਲੇ ਦੇ ਲਈ ਕਿਸਾਨ ਜਥੇਬੰਦੀ ਇੱਕ ਹੋਣਾ ਜ਼ਰੂਰੀ ਹੈ ਇਸ ਟਾਈਮ ਬਹੁਤ।
ਬਿਲਕੁਲ ਜੀ, ਬਿਲਕੁਲ। ਇਹ ਇਹ ਇਸ ਟਾਈਮ ਕੀ ਸ਼ੁਰੂ ਤੋਂ ਲੈ ਕੇ ਹੀ ਕਰਦੇ ਆਏ ਆ ਇਸ ਗੱਲ ਦੀ ਹਮਾਇਤ ਵੀ ਜਿੰਨਾ ਚਿਰ ਇਕੱਠੇ ਨਹੀਂ ਹੁੰਦੇ, ਓਨਾ ਚਿਰ ਕਦੀ ਵੀ ਜਿੱਤ ਪ੍ਰਾਪਤ ਨਹੀਂ ਹੋ ਸਕਦੀ।
ਗੱਲਬਾਤ ਗੱਲਬਾਤ ਵੀ ਕੇਂਦਰ ਤਾਂ ਹੀ ਕਰੇਗਾ ਜੇ ਸਾਰੇ ਇਕੱਠੇ ਹੋ ਗਏ।
ਬੜੇ ਸਾਲ ਹੋ ਗਏ ਲੜਾਈ ਲੜਦਿਆਂ ਨੂੰ। ਜੇ ਸਾਰੇ ਇਕੱਠੇ ਹੋਵਾਂਗੇ।
ਜੇ ਅਲੱਗ-ਅਲੱਗ ਤਾਂ ਫਿਰ ਉਹ ਵੀ ਨਹੀਂ ਕਰ ਸਕਦਾ।
ਅਲੱਗ-ਅਲੱਗ ਉਹਨਾਂ ਨੂੰ ਇੱਕ ਬਹਾਨਾ ਮਿਲ ਜਾਂਦਾ। ਮੇਰੇ ਨਾਲ ਗੱਲ ਹੋਈ ਆ ਬਕਾਇਦਾ ਇੱਥੋਂ ਅਹ, ਆਪਣਾ ਕੇਂਦਰ ਦੇ ਮੰਤਰੀ ਨਾਲ, ਉਹ ਕਹਿੰਦੇ ਗੱਲ ਕਰੀਏ ਕਿਹਦੇ ਨਾਲ, ਕੁਛ ਇੱਧਰ ਬੈਠੇ ਨੇ, ਕੁਛ ਇੱਧਰ ਬੈਠੇ ਨੇ, ਕੁਛ ਤੁਸੀਂ ਪਿੱਛੇ ਬੈਠੇ ਹੋ। ਜੇ ਇੱਕ ਨਾਲ ਗੱਲ ਕਰਦੇ ਆ ਤੇ ਦੂਜੇ ਫਿਰ ਕਹਿਣਗੇ ਅਸੀਂ ਨਹੀਂ ਮੰਨਦੇ। ਜੇਕਰ ਸੁ- ਇਹ ਉਹਨਾਂ ਦੀ ਵੀ ਗੱਲ ਸਹੀ ਹੈ, ਪਰ ਸਾਡੇ ਹੱਕ 'ਚ ਆ ਗੱਲ ਇਹ ਜਿਹੜੀ ਉਹਨਾਂ ਵੱਲੋਂ ਕੀਤੀ ਹੈ, ਸਾਡੇ ਹੱਕ ਦੀ ਗੱਲ ਹੈ ਵੀ ਜੇ ਇਕੱਠੇ ਨਹੀਂ ਹੁੰਦੇ ਓਨਾ ਚਿਰ ਲੜਾਈ ਤੁਸੀਂ ਜਿੱਤ ਨਹੀਂ ਸਕਦੇ।
ਅੱਜ ਮੰਨ ਲਓ ਕਿਸਾਨ ਏਕਤਾ ਦਾ ਐਲਾਨ ਕਰ ਸਕਦੇ ਹੈ?
ਨਹੀਂ, ਅੱਜ ਵੇਖੋ ਅਸੀਂ ਜਾ ਰਹੇ ਉੱਥੇ, ਹੁਣ ਉੱਥੇ ਜਾ ਕੇ ਪਹਿਲਾ ਗੱਲ, ਸਭ ਤੋਂ ਵੱਡਾ ਮਸਲਾ ਪੁਰਸ਼ੋਤਮ ਜੀ ਇੱਕੋ ਹੀ ਹੈ, ਜਿਹੜਾ ਕਿ ਡੱਲੇਵਾਲ ਦੀ ਜਾਨ ਬਚਾਉਣ ਦਾ ਸਭ ਤੋਂ ਵੱਡੀ ਗੱਲ ਜਿਹੜੀ ਉਹ ਇਹ ਆ ਪਹਿਲੀ, ਕਿ ਆਪਣੇ ਆਗੂ ਨੂੰ ਬਚਾਇਆ ਜਾਵੇ, ਕਿਉਂਕਿ ਲੜਾਈਆਂ ਚੱਲਦੀਆਂ ਰਹਿਣੀਆਂ ਨੇ, ਸੰਘਰਸ਼ ਵੀ ਚੱਲਦੇ ਰਹਿਣੇ, ਅੰਦੋਲਨ ਹੁੰਦੇ ਰਹਿਣੇ ਆ।
ਤੁਹਾਨੂੰ
ਸਭ ਤੋਂ ਵੱਡੀ ਗੱਲ ਕਿ ਉਹਦੀ ਜਾਨ ਬਚਾਉਣ ਦਾ ਆਪਾਂ ਸੋਚੀਏ।
ਤੁਸੀਂ ਅਪੀਲ ਕਰੋਗੇ ਭੁੱਖ ਹੜਤਾਲ ਤੋਂ ਹਟ-
ਅਸੀਂ ਉਹਨਾਂ ਨੂੰ ਅਪੀਲ ਕਰਾਂਗੇ, ਸਰਕਾਰਾਂ ਨੂੰ ਅਸੀਂ ਲਾਹਨਤਾਂ ਪਾ ਰਹੇ ਹਾਂ ਵੀ ਸਰਕਾਰਾਂ ਸੁੱਤੀਆਂ ਪਈਆਂ ਨੇ, ਵਿੱਚੇ ਪੰਜਾਬ, ਵਿੱਚੇ ਹਰਿਆਣਾ, ਵਿੱਚੇ ਕੇਂਦਰ। ਹੁਣ ਪੰਜਾਬ ਸਰਕਾਰ ਹੈ ਜਿਹੜੀ, ਮੈਂ ਤੁਹਾਨੂੰ ਪੰਜਾਬ ਸਰਕਾਰ ਦੇ ਬਾਰੇ ਦੱਸਦਾ, ਪੰਜਾਬ ਦਾ ਆਗੂ ਹੈ, ਪੰਜਾਬ 'ਚ ਬੈਠਾ, ਤੇ ਪੰਜਾਬ ਸਰਕਾਰ ਨੇ ਇੱਕ ਵਾਰ ਵੀ ਨਹੀਂ ਜਾ ਕੇ ਉਹਨਾਂ ਨੂੰ ਅਪੀਲ ਕੀਤੀ ਕਿ ਤੁਸੀਂ ਐਂ ਕਰੋ ਜੀ, ਛੱਡੋ, ਅਸੀਂ ਤੁਹਾਡੇ ਨਾਲ ਲੱਗਦੇ ਆ, ਮਰਦ ਵਰਤ ਜਿਹੜਾ ਇਹਨੂੰ ਖਤਮ ਕਰੋ। ਇਹ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ? ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਪੰਜਾਬ ਸਰਕਾਰ ਦਾ ਮੁੱਖ ਮੰਤਰੀ ਔਰ ਮੰਤਰੀ ਔਰ ਬਾਕੀ ਜਿੰਨੇ ਅਹੁਦੇਦਾਰ ਨੇ, ਸਾਰੇ ਦੇ ਸਾਰੇ ਚੁੱਪ ਔਰ ਸ਼ਾਂਤ ਬੈਠੇ ਨੇ। ਮੇਰੇ ਖਿਆਲ ਦੇ ਮੁਤਾਬਕ ਤੁਸੀਂ ਰੋਜ਼ ਉਹਨਾਂ ਦੀ ਕਵਰੇਜ ਵੀ ਕਰਦੇ ਹੋ, ਕਦੀ ਕਿਸੇ ਨੇ ਕੋਈ ਬਿਆਨ ਦਿੱਤਾ ਇਹਦੇ ਉੱਤੇ? ਬਿਲਕੁਲ ਸ਼ਾਂਤ ਨੇ, ਉਹਨਾਂ ਨੂੰ ਕੋਈ ਫਿਕਰ ਨਹੀਂ ਇਸ ਗੱਲ ਦਾ। ਪਰ ਇਹਨਾਂ ਵੋਟਾਂ ਦੇ, ਕਿਸਾਨਾਂ ਦੀਆਂ ਵੋਟਾਂ ਲੈ ਕੇ, ਮਜ਼ਦੂਰਾਂ ਦੀਆਂ ਵੋਟਾਂ ਲੈ ਕੇ, ਜਿਹੜਾ ਮੰਗਾਂ ਕਰਕੇ ਲੜਾਈ ਲੜੀ ਜਾ ਰਹੀ ਹੈ, ਇਹਨਾਂ ਸਾਰਿਆਂ ਦੀਆਂ ਵੋਟਾਂ ਇਹਨਾਂ ਨੇ ਲਈਆਂ। ਵੋਟਾਂ ਲੈ ਕੇ ਇਹਨਾਂ ਨੇ ਬਾਨਵੇਂ ਤਰਾਨਵੇਂ ਉਮੀਦਵਾਰ ਇਹਨਾਂ ਦੇ ਜਿੱਤੇ ਆ ਤੇ ਅੱਜ ਸੌਂ ਗਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਸ ਅੰਦੋਲਨ ਨੂੰ ਸ਼ਾਂਤ ਕਰਨ ਦਾ ਯਤਨ ਨਾ ਕੀਤਾ ਜਾਵੇ, ਆਉਣ ਵਾਲੇ ਸਮੇਂ 'ਚ ਲੋਕ ਇਹਨਾਂ ਨੂੰ, ਪੰਜਾਬ ਵਾਲਿਆਂ ਨੂੰ ਵੀ ਮਾਫ ਨਹੀਂ ਕਰਨਗੇ। ਹਰਿਆਣਾ ਤੇ ਕੇਂਦਰ ਦਾ ਤਾਂ ਪਹਿਲਾਂ ਹੀ ਉਹ ਉਹਨਾਂ ਨੂੰ ਅੱਗੇ ਲਾਇਆ ਹੋਇਆ ਸੀ ਵੀ ਇਹ ਸਾਡੀਆਂ ਮੰਗਾਂ ਮੰਨਦੇ ਨਹੀਂ। ਹਰਿਆਣਾ ਸਰਕਾਰ ਨੇ ਵੇਖੋ, ਪਹਿਲਾਂ ਕਹਿੰਦੇ ਟਰੈਕਟਰ ਨਾਲ ਲੈ ਜਾਓ, ਟਰਾਲੀਆਂ ਨਾਲ ਲੈ ਜਾਓ, ਜੇ ਟਰੈਕਟਰ ਟਰਾਲੀਆਂ ਨਹੀਂ ਉਹ ਪੈਦਲ ਚੱਲੇ, ਪੈਦਲ ਰੋਕ ਲਏ। ਇੱਕ ਗੱਲ ਮੈਂ ਤੁਹਾਡੇ ਚੈਨਲ ਦੇ ਜ਼ਰੀਏ ਹੋਰ ਕਹਿਣੀ ਚਾਹੂੰਗਾ, ਕੱਲ ਵੀ ਕਿਸੇ ਚੈਨਲ ਤੇ ਗੱਲ ਚੱਲੀ ਸੀ ਵੀ ਜਿਹੜਾ ਮੋਰਚਾ ਸ਼ੰਭੂ ਚੱਲਦਾ ਪਿਆ, ਸ਼ੰਭੂ ਵਾਲੇ ਮੋਰਚੇ ਦੇ ਕਾਰਨ ਵੀ ਕੁਝ ਲੋਕ ਉਸ ਪਾਸੇ ਨੂੰ ਜਾ ਰਹੇ ਨੇ ਤੇ ਇੱਧਰ ਆਉਣਾ ਬੜਾ ਜ਼ਰੂਰੀ ਹੈ। ਜਿੱਥੇ ਹੁਣ ਮਰਨ ਵਰਤ ਤੇ ਬੈਠੇ ਹੋਏ ਆ, ਉਹਨਾਂ ਦਾ ਕੱਲ ਨੂੰ ਇੱਕ ਚੌਥਾ ਜਥਾ ਜਾ ਰਿਹਾ, ਤੀਜਾ ਕਿ ਚੌਥਾ। ਤੇ
ਬੂਟਾ ਸਿੰਘ ਜੀ, ਬਾਰਡਰ ਖੁੱਲਣੇ ਵੀ ਦੇਖੋ ਬਹੁਤ ਜ਼ਰੂਰੀ ਹੈ, ਪੰਜਾਬ ਦਾ ਬਹੁਤ ਨੁਕਸਾਨ ਹੋ ਰਿਹਾ, ਇਸ ਚੀਜ਼ ਨੂੰ ਤੁਸੀਂ ਮਹਿਸੂਸ ਕਰ ਰਹੇ ਹੋ।
ਅਸੀਂ ਪਹਿਲੇ ਦਿਨ ਤੋਂ ਕਹਿੰਦੇ ਆ ਕਿ ਪੰਜਾਬ ਦਾ ਵੱਡਾ ਨੁਕਸਾਨ ਹੋ ਗਿਆ, ਪਰ ਕਾਰਨ ਇਹ ਆ ਵੀ ਅਸੀਂ ਇਕੱਠੇ ਨਾ ਹੋਏ, ਅਸੀਂ ਅਲੱਗ-ਅਲੱਗ ਰਾਇਵਾਂ ਕਰ ਲਈਆਂ, ਕੁਝ ਕਾਹਲ ਕਰ ਲਈ ਕਈਆਂ ਨੇ, ਅਸੀਂ ਪਿੱਛੇ ਸੀਗੇ ਔਰ ਇਹਨਾਂ ਨੇ ਵੀ ਸਾਨੂੰ ਨਾਲ ਰਲਾਉਣ ਦਾ ਯਤਨ ਨਹੀਂ ਕੀਤਾ। ਅਸੀਂ ਕੋਸ਼ਿਸ਼ ਕਰਦੇ ਰਹੇ ਵੀ ਸਾਰੇ ਇਕੱਠੇ ਹੋ ਜਾਈਏ, ਇਕੱਠੇ ਹੋ ਜਾਈਏ, ਇਕੱਠੇ ਹੋ ਕੇ ਲੜਾਈ ਲੜਾਂਗੇ।
ਹਾਂ, ਅੱਜ ਇਕੱਠੇ ਹੋ ਸਕਦੇ ਹੋ ਖਨੌਰੀ ਬਾਰਡਰ ਤੇ।
ਤੇ ਅੱਜ ਜਿਹੜਾ ਫੈਸਲਾ ਉੱਥੇ ਉਹਨਾਂ ਦੇ ਹੱਥ ਦਾ ਡੱਲੇਵਾਲ ਹੋਰਾਂ ਦੇ, ਅਸੀਂ ਉੱਥੇ ਜਾ ਰਹੇ ਹਾਂ। ਅਸੀਂ ਪਹਿਲਾਂ ਉਹਨਾਂ ਨੂੰ ਆਪਣੀ ਮੀਟਿੰਗ ਕਰਨੀ ਹੈ ਤੇ ਪਟਨਾ 'ਚ, ਉੱਥੇ ਮੀਟਿੰਗ ਕਰਕੇ ਅਸੀਂ ਫੈਸਲਾ ਕਰਾਂਗੇ ਵੀ ਹੁਣ ਅਸਾਂ ਅੱਗੇ ਕਰਨਾ ਕੀ ਹੈ। ਸਾਡੀ ਅਪੀਲ ਇਹੀ ਹੋਊਗੀ ਵੀ ਇਕੱਠੇ ਹੋ ਕੇ ਲੜਾਈ ਲੜੀਏ ਤੇ ਡੱਲੇਵਾਲ ਸਾਹਿਬ ਮਰਿਆ ਕੋਈ ਗੱਲ ਨਹੀਂ ਬਣ ਸਕਦੀ, ਜਿੱਤ ਨਾਲ ਆਪਾਂ ਨੂੰ ਲੜ ਕੇ ਆਪਾਂ ਜਿੱਤ ਸਕਦੇ ਹਾਂ, ਮਰ ਕੇ ਨਹੀਂ।
ਬੂਟਾ ਸਿੰਘ ਜੀ, ਜਿਸ ਤਰ੍ਹਾਂ ਕਿ ਹਰਿਆਣਾ ਸਰਕਾਰ ਨੇ ਪੱਚੀ ਫਸਲਾਂ ਦੇ ਉੱਪਰ ਐਮਐਸਪੀ ਦਿੱਤੀ ਹੋਈ ਹੈ, ਤੇ ਤੁਸੀਂ ਪੰਜਾਬ ਸਰਕਾਰ ਤੋਂ ਕੀ ਮੰਗ ਕੀਤੀ ਹੈ ਫਿਰ?
ਨਹੀਂ ਜੀ, ਪੱਚੀ ਫਸਲਾਂ ਤੇ ਕਿੱਥੇ ਦਿੱਤੀ ਹੋਈ ਉਹਨਾਂ ਨੇ? ਨਹੀਂ ਨਹੀਂ, ਮੇਰੇ ਖਿਆਲ ਨਹੀਂ ਉਹਨਾਂ ਦਾ ਕੋਈ ਪੱਚੀ ਵਾਲੀ ਤੇ ਗੱਲ ਕੋਈ,
ਹਰਿਆਣਾ ਸਰਕਾਰ ਦਾ ਦਾਅਵਾ ਹੈ ਜੀ।
ਦੇਖੋ ਹਰਿਆਣਾ ਕੇ ਬੂਟਾ ਸਿੰਘ, ਹਰਿਆਣਾ ਦੇ ਕਿਸਾਨ ਦੇਖੋ ਇੰਨੀ ਰੌਲਾ ਨਹੀਂ ਪਾ ਰਹੇ ਕਿਉਂਕਿ ਉਹਨਾਂ ਦੀ ਫਸਲਾਂ ਚੱਕੀ ਜਾ ਰਹੀਆਂ, ਸਭ ਕੁਝ ਉਹਨਾਂ ਦਾ ਹੋ ਰਿਹਾ।
ਤੇਈ ਫਸਲਾਂ ਤੇ ਤਾਂ ਮੰਗ ਹੀ ਰਹੇ ਆ।
ਪੰਜਾਬ ਗਵਰਨਮੈਂਟ ਵੀ ਕਹੀਂ ਨਾ ਕਹੀਂ ਤੋਂ ਇਹਦੇ ਵਿੱਚ ਹੈ ਨਾ, ਮਤਲਬ ਜਿੰਨੇ ਢਿੱਲੇ ਜਿਹੜੀ।
ਉਹ ਕਹਿਣ ਦੀਆਂ ਗੱਲਾਂ ਨੇ। ਮੇਰੀ ਕੱਲ ਹੀ ਕਿਸੇ ਆਗੂ ਨਾਲ ਗੱਲ ਹੋਈ ਹੈ ਹਰਿਆਣੇ ਦੇ ਨਾਲ। ਹਰਿਆਣਾ ਦੇ ਵਿੱਚ ਇੰਨਾ ਟੈਟ ਜ਼ਿਮੀਂਦਾਰ ਕਰਤਾ ਹੈ, ਜਿਹੜਾ ਕਿਸੇ ਅੰਦੋਲਨ ਵੱਲ ਨੂੰ ਤੁਰਨ ਦਾ ਯਤਨ ਕਰਦਾ, ਉਹਦੀਆਂ ਸਬਸਿਡੀਆਂ, ਉਹਨਾਂ ਦੀਆਂ ਕਮਾ ਆਪਣੀਆਂ ਜਿਹੜੀਆਂ ਆਪਾਂ ਬਣਾਉਂਦੇ ਆ ਲਿਮਟਾਂ ਜਾਂ ਹੋਰ ਜੋ ਵੀ ਸਹੂਲਤਾਂ ਨੇ, ਉਹਨਾਂ ਦੀਆਂ ਸਾਰੀਆਂ ਮੌਕੇ ਤੇ ਬੰਦ ਕਰ ਦਿੱਤੀਆਂ ਜਾਂਦੀਆਂ ਨੇ। ਉਹ ਕਹਿ ਰਹੇ ਨੇ ਦੱਸੋ ਕਰੀਏ ਕੀ, ਅਸੀਂ ਜਾਈਏ ਕਿੱਧਰ ਨੂੰ? ਇਹ ਹਰਿਆਣਾ ਸਰਕਾਰ ਦੀ ਵੱਡੀ ਕਮਜ਼ੋਰੀ ਹੈ ਇੱਕ, ਕਿਸਾਨਾਂ ਨੂੰ ਦਬਾਉਣ ਵਾਸਤੇ, ਕਿਸਾਨਾਂ ਨੂੰ ਮਾਰਨ ਵਾਸਤੇ। ਉਹ ਕਿਹੜੀ ਗੱਲ ਤੋਂ ਸਬਸਿਡੀਆਂ ਬੰਦ ਕਰਦੇ ਨੇ? ਸਾਡਾ ਹੱਕ ਹੈ, ਡੈਮੋਕ੍ਰੇਟਿਕ ਹੱਕ ਹੈ ਸਾਡਾ ਇਹ, ਤੇ ਅਸੀਂ ਆਪਣਾ ਅੰਦੋਲਨ ਕਰ ਸਕਦੇ ਹਾਂ। ਉਹ ਅੰਦੋਲਨ ਨੂੰ ਰੋਕਣ ਵਾਸਤੇ ਤੇ ਜਿਹੜੀਆਂ ਉਹਨਾਂ ਦੀਆਂ ਸਬਸਿਡੀਆਂ ਨੇ, ਜੋ ਵੀ ਸਿਸਟਮ ਸਰਕਾਰ ਤੋਂ ਲੈਂਦੇ ਨੇ ਉਹ ਸਹੂਲਤਾਂ, ਉਹ ਸਾਰੀਆਂ ਦੀਆਂ ਸਾਰੀਆਂ ਨੂੰ ਜਾਮ ਕਰ ਦਿੰਦੇ ਨੇ ਉਦੋਂ ਹੀ ਉਹ।
ਠੀਕ
ਉਸ ਕਰਕੇ ਜ਼ਿਮੀਂਦਾਰ ਜਿਹੜਾ ਹਰਿਆਣੇ ਦਾ ਡਰਿਆ ਹੈ। ਐਤਕਾਂ ਹਰਿਆਣੇ ਵਿੱਚ ਵੀ ਮਾੜਾ ਹਾਲ ਹੋਇਆ ਝੋਨੇ ਦਾ। ਜੇ ਪੰਜਾਬ 'ਚ ਹੋਇਆ, ਜੇ ਜੇਕਰ ਹਰਿਆਣੇ ਦੇ ਵਿੱਚ ਜੀਰੀ ਦੀ ਤੁਸੀਂ ਗੱਲ ਕਰਦੇ ਹੋ ਸ਼ਾਇਦ ਵਧੀਆ ਵਿਕੂਗੀ, ਨਹੀਂ, ਉੱਥੇ ਵੀ ਬਹੁਤ ਬੁਰਾ ਹਾਲ ਸੀ, ਇੱਥੇ ਵੀ ਬੁਰਾ ਹਾਲ ਹੈ।
ਠੀਕ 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 ਹੈ ਜੀ, ਠੀਕ।
ਪੰਜ ਪੰਜ ਸੌ ਰੁਪਇਆ ਕੱਟ ਲੱਗਦਾ ਰਿਹਾ ਘੱਟੋ ਘੱਟ, ਕਿਸੇ ਸੁਣੀ ਨਹੀਂ ਗੱਲ ਕੋਈ।